ਤਿੰਨ ਜਣਾਂ ਤੋਂ ਪੁੱਛ ਲੈ ਤਿੰਨਾਂ ਤੋਂ ਨਾਮ ਲੈ ਲਓ ਜੇ ਨਾ ਛਾਲ ਚ ਗਈ ਤਾਂ ਮੈਨੂੰ ਬਰਾਬਰ ਲੱਗਿਆ ਹੋ। ਕਮਾਲ ਕਰੀ ਜਾਂਦੇ ਐ ਕੰਮ ਚੱਲਦਾ ਹੁੰਦਾ। ਉਸ ਅਧਿਕਾਰੀ ਨੂੰ ਤਨਖਾਹ ਤੋਂ ਲਿਆ ਕੇ ਪੈਨਸ਼ਨ ਤੇ ਕਰਨ ਦੇ ਵਿੱਚ ਬਹੁਤ ਸਮਾਂ ਨਹੀਂ ਲੱਗਣਾ ਹੈਗਾ ਸੀ। ਅਗਲੇ 48 ਘੰਟਿਆਂ ਦੇ ਵਿੱਚ ਵਿੱਚ ਸਰਟੀਫਿਕੇਟ ਉਹਦਾ ਇਸ਼ੂ ਹੋ ਜਾਊਗਾ। ਕੋਲ ਨੂੰ ਲਾ ਕੇ ਪੁੱਛ ਲਓ ਕਿ ਤਸੱਲੀ ਹੋਈ ਕਿ ਨਹੀਂ। ਸਪੀਕਰ ਸਾਹਿਬ ਇਸ ਤਰ੍ਹਾਂ ਹੈ ਕਿ ਇਹ ਸਵਾਲ ਸੇਖੋਂ ਸਾਹਿਬ ਦਾ ਇਹ ਸੀ ਕਿ ਕਿ ਜਿਹੜੇ ਆਮਦਨ ਸਰਟੀਫਿਕੇਟ ਲੋਕਾਂ ਦੇ ਬਣਦੇ ਨੇ ਉਹ ਸਾਡੇ ਸੇਵਾ ਕੇਂਦਰਾਂ ਦੇ ਵਿੱਚ ਕਿ 80000 ਤੋਂ ਘੱਟ ਜਿਹਦੀ ਆਮਦਨ ਹੋਵੇ ਉਹ ਬਣਦੇ ਨੇ ਹੈ ਇਹ ਸਵਾਲ ਸੀ ਇਹਨਾਂ ਦਾ ਇਹਨਾਂ ਦਾ ਸਵਾਲ ਹੈ ਜਿਹੜਾ ਉਹ ਫੈਕਚੁਅਲੀ ਗਲਤ ਹੈ ਪਰ ਕੰਸਰਨ ਇਹਨਾਂ ਦਾ ਬਿਲਕੁਲ ਸਹੀ ਹੈ ਜਾਇਜ਼ ਹੈ ਉਹ ਕਿਵੇਂ ਗਲਤ ਇਸ ਕਰਕੇ ਜੀ ਕਿਉਂਕਿ ਇਹ ਜੀ ਕੋਈ ਗੱਲ ਨਹੀਂ ਹੈਗੀ ਕਿ 80000 ਤੋਂ ਘੱਟ ਇਨਕਮ ਵਾਲੇ ਦਾ ਇਨਕਮ ਸਰਟੀਫਿਕੇਟ ਬਣਦਾ ਨਹੀਂ ਹੈਗਾ ਉਹ ਜੇ ਕਿਸੇ ਦੀ ਜ਼ੀਰੋ ਇਨਕਮ ਵੀ ਹੋਵੇ ਤੇ ਉਹ ਸਰਟੀਫਿਕੇਟ ਵੀ ਬਣਦੇ ਨੇ ਜਿਹੜੀ ਕੰਪੀਟੈਂਟ ਅਥਾਰਟੀ ਹੁੰਦੀ ਹੈ ਉਹਨਾਂ ਨੇ ਉਹਨੂੰ ਵੈਰੀਫਾਈ ਕਰਕੇ ਆਪਦੀ ਤਸੱਲੀ ਕਰਕੇ ਉਹ ਬਣਾਉਣੋਂ ਦਾ ਚਾਹੇ ਜ਼ੀਰੋ ਇਨਕਮ ਹੋਵੇ ਉਹਦਾ ਵੀ ਬਣੂਗਾ ਤਿੰਨ ਤਰੀਕੇ ਦੇ ਨਾਲ ਇਹ ਸਰਟੀਫਿਕੇਟ ਅਪਲਾਈ ਹੋ ਸਕਦਾ ਹੈ ਸੇਵਾ ਕੇਂਦਰਾਂ ਦੇ ਵਿੱਚ ਹੋ ਸਕਦਾ ਹੈ ਡੋਰ ਸਟੈਪ ਡਿਲੀਵਰੀ ਦੇ ਰਾਹੀਂ ਹੋ ਸਕਦਾ ਹੈ ਤੇ ਕਨੈਕਟ ਪੋਰਟਲ ਤੇ ਜਾ ਕੇ ਹੋ ਸਕਦਾ ਹੁਣ ਇਹਦੇ ਵਿੱਚ ਇਸ ਤਰ੍ਹਾਂ ਕਿ ਮੈਂ ਕਿਉਂਕਿ ਵੀ ਇਹ ਸਵਾਲ ਫੈਕਚੁਅਲੀ ਗਲਤ ਹੈ ਕਿਉਂਕਿ ਜਦੋਂ ਕੱਲ ਇਹ ਮੇਰੇ ਕੋਲ ਸਵਾਲ ਆਇਆ ਮੈਨੂੰ ਥੋੜਾ ਜਿਹਾ ਅਜੀਬ ਲੱਗੇ ਕਿ ਇਹ ਜੀ ਗੱਲ ਤਾਂ ਕਦੇ ਸੁਣੀ ਨਹੀਂ ਹੈਗੀ ਸੋ ਮੈਂ ਸੇਖੋਂ ਸਾਹਿਬ ਨਾਲ ਗੱਲ ਕੀਤੀ ਮੈਂ ਕਿ ਜੀ ਤੁਹਾਨੂੰ ਇਹ ਕਿਹੜੇ ਬੰਦੇ ਨੇ ਕਿਹਾ ਵੀ ਇਹ ਪ੍ਰੋਬਲਮ ਤੁਹਾਨੂੰ ਕਿੱਥੋਂ ਪਤਾ ਲੱਗੀ ਇਹ ਮੈਂ ਇਸ ਕਰਕੇ ਸਰ ਸ਼ੇਅਰ ਕਰਨਾ ਚਾਹੁੰਨਾ ਸਾਰਿਆਂ ਲਈ ਇਹ ਸਿਰਫ ਇਸ ਹਾਊਸ ਦੇ ਨਹੀਂ ਪੂਰੇ ਪੰਜਾਬ ਦੇ ਲਈ ਮੈਂ ਸਾਂਝਾ ਕਰਨਾ ਚਾਹੁੰਨਾ ਸਰਕਾਰ ਦੀ ਇੰਟੈਂਸ਼ਨ ਪੋਲੀਟਿਕਲ ਲੋਕਾਂ ਦੀ ਇੰਟੈਂਸ਼ਨ ਠੀਕ ਹੁੰਦੇ ਪਰ ਨੀਚੇ ਜਦੋਂ ਕਈ ਵਾਰੀ ਕੋਈ ਅਧਿਕਾਰੀ ਆ ਮਲਾਜ਼ਮ ਗਲਤ ਗਾਈਡ ਕਰ ਦਿੰਦਾ ਜੀ ਗਲਤ ਬਿਆਨੀ ਕਰ ਦਿੰਦਾ ਗੈਰ ਜ਼ਿੰਮੇਵਾਰ ਬਿਆਨੀ ਕਰ ਦਿੰਦਾ ਉਦੋਂ ਹੀ ਪ੍ਰੋਬਲਮਾਂ ਆਉਂਦੀਆਂ ਨੇ ਮੈਨੂੰ ਇਹਨਾਂ ਨੇ ਦੱਸਿਆ ਕਿ ਇਹਨਾਂ ਦੇ ਹਲਕੇ ਫਰੀਦਕੋਟ ਦੇ ਵਿੱਚ ਡੋਗਰ ਬਸਤੀ ਹੈ ਉੱਥੇ ਪਰਮਜੀਤ ਕੋਹਲੂ ਹੈ ਬਾਸਕਟਬਾਲ ਉਹਦੇ ਫਾਦਰ ਦੀ ਡੈਥ ਹੋ ਗਈ ਸੀਗੀ ਤੇ ਉਹਨਾਂ ਦਾ ਸਰਟੀਫਿਕੇਟ ਬਣਾਉਣਾ ਚਾਹੁੰਦਾ ਸੀਗਾ ਸਰਟੀਫਿਕੇਟ ਬਣਾਉਣ ਦੇ ਲਈ ਉਹ ਤਸੀਲਦਾਰ ਕੋਲੇ ਗਿਆ ਤੇ ਤਸੀਲਦਾਰ ਨੇ ਕਹਿੰਦਾ ਵੀ 80000 ਤੋਂ ਘੱਟ ਤਾਂ ਬਣਦਾ ਨਹੀਂ ਹੈਗਾ ਤੂੰ ਜਾ ਕਰ ਨੂੰ ਉਹਨਾਂ ਚੋਂ ਇੱਕ ਭਰਾ ਦੀ ਡੈਥ ਹੈ ਜਿਹੜੀ 5-6 ਮਹੀਨੇ ਪਹਿਲਾਂ ਉਹ ਵੀ ਹੋ ਗਈ ਤੇ ਜਦੋਂ ਮੈਂ ਉਹ ਤੋਂ ਸਾਰੀ ਗੱਲ ਸਮਝੀ ਉਹ ਤੋਂ ਮਗਰੋਂ ਫਿਰ ਮੈਂ ਸ਼ਾਮ ਨੂੰ ਸਾਡੇ ਮੇਰੇ ਵਿਭਾਗ ਦੇ ਪ੍ਰਿੰਸ ਜਿਹੜੇ ACS ਨੇ ਵਿਕਾਸ ਪ੍ਰਤਾਪ ਉਹਨਾਂ ਨੂੰ ਸਾਡੇ ਡਾਇਰੈਕਟਰ ਨੇ ਗਵਰਨੈਂਸ ਰਿਫਾਰਮਸ ਦੇ ਡਿਗਰੀਸ ਦੇ ਵਾਲੋਂ ਉਹਨਾਂ ਨੂੰ DC ਫਰੀਦਕੋਟ ਨੂੰ ਤੇ ਪਰਮਜੀਤ ਖੋਲੂ ਨੂੰ ਮੈਂ ਕਾਨਫਰੰਸ ਕਾਲ ਤੇ ਲਿਆ ਤੇ ਸਮਝੇ ਸਾਰਾ ਇਸ਼ੂ ਕੀ ਸਮਝ ਕੇ ਨਿਕਲ ਕੇ ਆਈ ਕਿ ਉਹਨੇ ਤਹਿਸੀਲਦਾਰ ਨੇ ਕਹਿਤਾ ਸੀਗਾ ਪਰ ਚਲੋ ਤਹਿਸੀਲਦਾਰ ਨੇ ਸਿਰਫ ਇਸ ਕਰਕੇ ਕਿ ਮੇਰੇ ਤੋਂ ਗਲਤ ਸਰਟੀਫਿਕੇਟ ਨਾ ਬਣ ਜਾਏ ਉਹਨੇ ਯਾ ਨਲੈਕੀ ਕੀਤੀ ਉਹ ਨਹੀਂ ਸੋ ਸਰ ਇਹਦੇ ਵਿੱਚ ਫੈਸਲਾ ਇਹ ਕੀਤਾ ਕੱਲ ਮੈਂ ਅੱਜ ਸਵੇਰੇ 10 ਵਜੇ ਪਰਮਜੀਤ ਖੋਲੂ ਨੂੰ ਡੀਸੀ ਨਾਲ ਬਿਠਾਤਾ ਸਰਟੀਫਿਕੇਟ ਉਹਦਾ ਅਪਲਾਈ ਹੋ ਗਿਆ ਅਗਲੇ 48 ਘੰਟਿਆਂ ਦੇ ਵਿੱਚ ਵਿੱਚ ਸਰਟੀਫਿਫਿਕੇਟ ਉਹਦਾ ਇਸ਼ੂ ਹੋ ਜਾਊਗਾ ਤੇ ਪੈਨਸ਼ਨ ਹੈ ਜਿਹੜੀ ਕਿਉਂਕਿ 3 ਮਹੀਨੇ ਦਾ ਸਾਈਕਲ ਹੁੰਦਾ ਉਹ ਪਹਿਲੀ ਵਾਰ ਤਾਂ ਉਹਦੀ ਪੈਨਸ਼ਨ ਵੀ ਲੱਗ ਜਾਊਗੀ ਸੋ ਸੇਖੋਂ ਸਾਹਿਬ ਕੋਲ ਨੂੰ ਬਲਾ ਕੇ ਪੁੱਛ ਲੋ ਕਿ ਤਸੱਲੀ ਹੋਈ ਕਿ ਨਹੀਂ ਦੂਜਾ ਮੈਸੇਜ ਮੇਰਾ ਉਹਨਾਂ ਅਫਸਰਾਂ ਅਧਿਕਾਰੀਆਂ ਨੂੰ ਮੁਲਾਜ਼ਮਾਂ ਨੂੰ ਇਹ ਹੈ ਕਿ ਜਿਹੜੇ ਸਰਕਾਰੀ ਸੀਟਾਂ ਤੇ ਬੈਠ ਕੇ ਲੋਕਾਂ ਨੂੰ ਗੁਮਰਾਹ ਕਰਦੇ ਨੇ ਉਹਨਾਂ ਨੂੰ ਮੇਰੀ ਬੇਨਤੀ ਇਹ ਹੈ ਜੇ ਉਹ ਤੁਹਾਡੇ ਕੋਲ ਆ ਕੇ ਤੁਹਾਨੂੰ ਸਸਰੀ ਘਰ ਬੁਲਾਉਂਦਾ ਤੇ ਤੁਸੀਂ ਉਹਨੂੰ ਗੁਮਰਾਹ ਕਰਦੇ ਹੋ ਉਹਨੂੰ ਮਦਦ ਨਹੀਂ ਕਰਦੇ ਤੇ ਕਿਰਪਾ ਕਰਕੇ ਇਹ ਜੇ ਕੋਈ ਇਹੋ ਜਿਹਾ ਨੀਚੇ ਅਫਸਰ ਅਧਿਕਾਰੀ ਹੈਗਾ ਤਾਂ ਆਪਦੀ ਇਹ ਮਾਰੀਆਂ ਆ ਤਾਂ ਛੱਡ ਦੇ ਨਹੀਂ ਸਰਕਾਰ ਨੂੰ ਉਸ ਅਧਿਕਾਰੀ ਨੂੰ ਤਨਖਾਹ ਤੋਂ ਲਿਆ ਕੇ ਪੈਨਸ਼ਨ ਤੇ ਕਰਨ ਦੇ ਵਿੱਚ ਬਹੁਤੋ ਸਮਾਂ ਨਹੀਂ ਲੱਗਣਾ ਹੈਗਾ ਸੋ ਮੇਰੀ ਸਾਰੇ ਅਧਿਕਾਰੀਆਂ ਨੂੰ ਇਹ ਮੇਰੀ ਬੇਨਤੀ ਹੈ ਸੋ ਇਹਦੇ ਵਾਸਤੇ ਸਖਤ ਡਾਇਰੈਕਸ਼ਨਾਂ ਦੇ ਲਈ ਆਲਰੇਡੀ ਮੈਂ ਏਸੀਐਸ ਨੂੰ ਸਾਡੇ ਨੂੰ ਕਹਿ ਚੁੱਕਿਆ ਕੋਰ ਨੂੰ ਨੇ ਸਰਦਾਰ ਗੁਰਦੇਵ ਸਿੰਘ ਨੂੰ ਅਪਰੋਚ ਕਰਨ ਲਿਆ ਸਰਕਾਰ ਸੀ ਉਹ ਮੰਤਰੀ ਜੀ ਕੋ ਚਲੇ ਗਏ ਮੰਤਰੀ ਜੀ ਨੇ ਅੜ 10 ਮਿੰਟ ਲਾਏ ਸਵਾਲ ਦਾ ਜਵਾਬ ਦਿੱਤਾ ਲੇਕਿਨ ਗੱਲ ਹੈ ਆ ਦੀ ਮੰਡ ਡਸਨਟ ਵਰਕ ði ਸਿਸਟਮ ਵਰਕਸ ਕੋਲੂ ਨੂੰ ਸਰਟੀਫਿਕੇਟ ਮਿਲ ਗਿਆ ਲੇਕਿਨ ਜਿਸ ਤਹਿਸੀਲਦਾਰ ਨੇ ਜਿਸ ਦਫਤਰ ਨੇ ਇੱਕ ਕੋਲੂ ਨੇ ਹਜ਼ਾਰਾਂ ਕੋਲੂ ਨੂੰ ਮਤਲਬ ਸਰਟੀਫਿਕੇਟ ਨਹੀਂ ਮਿਲਦੇ ਉੱਤੇ ਐਕਸ਼ਨ ਕੀ ਕੀਤਾ ਦੱਸੋ ਇਹ ਠੀਕ ਹੈ ਜੀ ਮੰਤਰੀ ਅਮਨ ਊੜਾ ਜੀ ਜੀ ਬੇਨਤੀ ਤੁਸੀਂ ਵੱਡੇ ਤੁਹਾਨੂੰ ਬੇਨਤੀ ਕਰ ਰਹੇ ਨੇ ਕਿ ਇੱਥੇ ਬੇਨਤੀਆਂ ਨਾਲ આજ ਤੱਕ ਇਹਦੇ ਕੰਮ ਚੱਲਦੇ ਨਾ ਚਲਾਇਆ ਹੁਣ ਅਗਲੀ ਗੱਲ ਇਹ ਹੈ ਕਿ ਐਮਐਲਏ ਸਾਹਿਬ ਨੂੰ ਪੁੱਛ ਲਿਆ ਕੋਲੂ ਨੂੰ ਪੁੱਛ ਲਿਆ ਵੀ ਦੱਸੋ ਤਹਿਸੀਲਦਾਰ ਕਿਹੜਾ ਸੀਗਾ ਡੀਸੀ ਨੂੰ ਪੁੱਛ ਲਿਆ ਵੀ ਤਹਿਸੀਲਦਾਰ ਕਿਹੜਾ ਸੀਗਾ ਕਿਸੇ ਤੇ ਯਾਦ ਨਹੀਂ ਹੈਗਾ ਹੁਣ ਦੱਸੋ ਜੇ ਨਾ ਛਾਲ ਚਕਾਈ ਤਾਂ ਦੱਸਿਓ ਇੱਕ ਮਿੰਟ ਖੜ੍ਹ ਜਾਓ ਜੀ ਇੱਕ ਮਿੰਟ ਖੜ੍ਹ ਜਾਓ ਤਿੰਨ ਜਣਾਂ ਤੋਂ ਪੁੱਛ ਲੈ ਤਿੰਨਾਂ ਤੋਂ ਨਾਂ ਲੈ ਲਓ ਜੇ ਨਾ ਛਾਲ ਚਕਾਈ ਤਾਂ ਮੈਨੂੰ ਦਰਾਮਾ ਨਾ ਕਿਹੋ ਕਮਾਲ ਕਰੀ ਜਾਂ ਨਹੀਂ ਐ ਕੰਮ ਚੱਲਦਾ ਹੁੰਦਾ ਐ ਚੱਲਦਾ ਹੁੰਦਾ